ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੀ ਇੱਕ ਹੋਰ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪਾਲੀ ਤੋਂ ਰਾਜਸਥਾਨ ਵਾਲੀ ਸਾਈਡ ਪਿੰਡਾਂ ਦੇ ਵਿੱਚ ਘੁੰਮ ਰਹੇ ਸੀ। ਇਸ ਪਿੰਡਾਂ ਦੇ ਵਿੱਚ ਬਹੁਤ ਸੋਹਣੀ ਖੇਤੀ ਆ। ਕਣਕ ਇਸ ਤਰ੍ਹਾਂ ਦੀ ਆ, ਦੇਖ ਲਓ ਤੁਸੀਂ, ਜ਼ਿਆਦਾ ਸਰੋਂ ਵੀ ਆ। ਇਹ ਕਣਕ ਦਾ ਜਿਵੇਂ ਏਰੀਆ, ਇੰਨੀ ਆਪਾਂ ਘੱਟ ਵੀ ਕਣਕ ਨਹੀਂ ਕਹਿ ਸਕਦੇ। ਵਧੀਆ ਏਰੀਆ ਕਣਕ ਦਾ ਹੈਗਾ, ਕਿਉਂਕਿ ਇੱਥੇ ਝੋਨਾ ਲੱਗਣਾ ਸ਼ੁਰੂ ਹੋ ਗਿਆ ਹੈ। ਏਰੀਆ ਰਾਜਸਥਾਨ ਦਾ ਤੇ ਸਰੋਂ ਵੀ ਹੈਗੀ ਹੈ ਇਸ ਏਰੀਏ ਦੇ ਵਿੱਚ, ਪਰ ਕਣਕ ਵੀ ਹੈ। ਮਸ਼ੀਨਾਂ ਚੱਲਣ ਯੋਗ ਕਣਕ ਹੈ। ਕਿਉਂ ਸੋਨੀ?
ਬਿਲਕੁਲ।
ਹੈ ਨਾ ਬਿਲਕੁਲ ਕਣਕ? ਆਹ ਦੇਖ ਸਕਦੇ ਹੋ ਤੁਸੀਂ, ਕਣਕ ਵੀ ਹੈ, ਚਨੇ ਵੀ ਆ, ਛੋਲੇ ਕਹਿ ਦਿੰਦੇ ਜਿਵੇਂ ਆਪਾਂ।
ਚਣੇ ਵੀ ਹੈਗੇ।
ਤੇ ਚਲੋ ਕਣਕ ਵੀ ਹੈ, ਸਰੋਂ ਵੀ ਹੈ ਹੈਗੀ ਆ। ਆ ਤੁਸੀਂ ਸਰੋਂ ਦੇ ਆਪਾਂ ਤੁਹਾਨੂੰ ਦਰਸ਼ਨ ਪਵਾ ਦਿੰਦੇ ਆ। ਸਰੋਂ ਬਸ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵੱਢੀ ਜਾਊਗੀ। ਆਹ ਸਰੋਂ ਦਾ ਖੇਤ ਆ, ਠੀਕ ਆ ਜੀ, ਵਿੱਚ ਵਿੱਚ ਸਰੋਂ ਵੀ ਆ। ਆ ਫੇਰ ਕਣਕ ਦਾ ਖੇਤ ਆ ਗਿਆ, ਠੀਕ ਹੈ। ਇਹਦੇ ਨਾਲ ਹੀ ਚਣੇ ਛੋਲਿਆਂ ਦਾ ਖੇਤ ਆ ਗਿਆ ਜੀ। ਆਹ ਛੋਲੇ ਆ, ਤੁਸੀਂ ਦੇਖ ਲਓ। ਤੇ ਕੱਲ੍ਹ ਨੂੰ ਆਪਾਂ ਫੇਰ ਇਸ ਏਰੀਏ ਦੇ ਵਿੱਚ ਆਉਣਾ। ਇੱਧਰ ਵੀ ਛੋਲੇ ਦੇਖ ਲਓ, ਬਾਕੀ ਉਹ ਪੂਰਾ ਏਰੀਆ ਕਣਕ ਹੀ ਕਣਕ ਆ। ਜਿਸ ਵੀਰ ਨੇ ਆਪਦਾ ਹਜੇ ਪਰ ਕਣਕ ਘੱਟੋ ਘੱਟ ਵੀ ਇੱਕ ਮਹੀਨਾ ਨਹੀਂ ਚੱਲਦੀ ਹੈ ਨਾ,
ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਮਹੀਨਾ ਇਹ ਕਣਕ ਲੈ ਜਾਣੀ ਹੈ। ਐਵੇਂ ਸਾਡੇ ਪਿੱਛੇ ਲਾ ਕੇ ਵੀ ਕਣਕ ਬਹੁਤ ਚੱਕ ਕੇ ਮਸ਼ੀਨਾਂ ਥੋੜ੍ਹੇ ਜਿਹੇ ਆਪਣੇ, ਤੁਹਾਨੂੰ ਪਤਾ ਹੀ ਆ ਪੰਜਾਬੀ ਭੇਡ ਚਾਲ ਹੈਗੀ ਆ ਵੀ ਚੱਕ ਕੇ ਮਸ਼ੀਨਾਂ ਭੱਜ ਪਾਉਣ ਵੀ ਹਾਂ ਭਾਈ ਕਣਕ ਆ ਗਈ ਆ। ਤੇ ਉਹ ਗੱਲ ਹੈ ਨਹੀਂ ਜੀ, ਹਜੇ ਡੇਢ ਮਹੀਨੇ ਦੇ ਕਰੀਬ ਕਣਕ ਚੱਲੂ, ਮਹੀਨਾ ਤਾਂ ਮੰਨ ਕੇ ਚੱਲੋ ਜੀ। ਬਾਕੀ ਮੌਸਮ ਤੇ ਡਿਪੈਂਡ, ਠੰਡ ਪੈ ਜੇ ਤਾਂ ਵੱਧ ਵੀ ਸਕਦਾ ਟਾਈਮ, ਤੇ ਬਾਕੀ ਮਹੀਨਾ ਤਾਂ ਮੰਨੋ। ਆ ਸਰੋਂ ਵੇਖ ਲਓ ਜੀ, ਵੱਢੀ ਵੀ ਜਾਂਦੇ ਆ। ਸਰੋਂ ਸਰੋਂ ਦੀ ਵਢਾਈ ਸ਼ੁਰੂ ਆ, ਹੱਥੀਂ ਵੱਢਦੇ ਆ, ਠੀਕ ਆ ਜੀ। ਤੇ ਬਾਕੀ ਕਣਕ ਵਧੀਆ ਕਣਕ ਆ, ਏਰੀਆ ਸੋਹਣਾ, ਕੋਈ ਉੱਚਾ ਨੀਵਾਂ ਨਹੀਂ ਗਾ। ਕੱਲ੍ਹ ਨੂੰ ਆਪਾਂ ਨੂੰ ਥੋੜ੍ਹੇ ਜਿਹੇ ਆਪਾਂ ਨਵੇਂ ਪਿੰਡਾਂ ਦੇ ਵਿੱਚ ਜਾਣਾ। ਅੱਜ ਅਸੀਂ ਹੁਣ ਵਾਪਸ ਜਾ ਰਹੇ ਹਾਂ ਤੇ ਆਪਾਂ ਉਹਨਾਂ ਪਿੰਡਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਦੇਖ ਲਓ ਮਕਾਨ, ਵੇਖ ਲਓ ਕਿੱਡੇ ਸੋਹਣੇ ਮਕਾਨ ਬਣਾਏ ਆ ਖੇਤਾਂ ਦੇ ਵਿੱਚ, ਵਧੀਆ ਮਕਾਨ ਤਿਆਰ ਕੀਤੇ ਹੋਏ ਇਹਨਾਂ ਨੇ ਰਹਿਣ ਵਾਸਤੇ। ਏਰੀਆ ਬਹੁਤ ਹੀ ਸੋਹਣਾ, ਬਹੁਤ ਸੋਹਣੀ ਲੋਕੇਸ਼ਨ ਆ। ਤੇ ਆਹ ਸਰੋਂ ਦੀ ਵਾਢੀ ਸ਼ੁਰੂ ਆ, ਲੇਬਰ ਲੱਗੀ ਹੋਈ ਹੈ ਸਰੋਂ ਵੱਢਣ। ਮੇਰੇ ਹਿਸਾਬ ਨਾਲ ਇਹ ਜਿਹੜੀ ਸਰੋਂ ਜ਼ਿਆਦਾ ਥ੍ਰੈਸ਼ਰ ਰਾਹੀਂ ਕੱਢਦੇ ਹੋਣਗੇ। ਇਹਨਾਂ ਨੂੰ ਗੁਣੇ ਗਾਣੇ ਦੀ ਜ਼ਰੂਰਤ ਪਸ਼ੂਆਂ ਵਾਸਤੇ ਰਹਿੰਦੀ ਰਹਿੰਦੀ ਹੈ। ਤੇ ਸਰੋਂ ਦੀ ਵਢਾਈ ਚੱਲ ਰਹੀ ਆ ਲੇਬਰ ਰਾਹੀਂ, ਕਣਕ ਚੱਲੂਗੀ ਮਹੀਨੇ ਡੇਢ ਮਹੀਨੇ ਤਾਈਂ। ਦੇਖ ਲਓ ਤੁਸੀਂ ਰਾਜਸਥਾਨ, ਇਹ ਆ ਰਾਜਸਥਾਨ ਦਾ ਏਰੀਆ। ਕੱਲ੍ਹ ਆਪਾਂ ਕਿਸੇ ਪਾਸੇ ਗਏ ਨਹੀਂ ਸੀ, ਕਿਸੇ ਪਾਸੇ ਵੀਡੀਓ ਨਹੀਂ ਬਣੀ। ਅੱਜ ਆਪਾਂ ਇੱਧਰ ਰਾਜਸਥਾਨ ਦੀ ਸਾਈਡ ਪਾਲੀ ਦੇ ਨਾਲ ਹੀ, ਪਾਲੀ ਪੁਲ ਤੋਂ ਨਾਲ ਹੀ ਘੁੰਮ ਕੇ ਪਿੰਡਾਂ ਦਾ ਵਿੱਚ ਆਪਾਂ ਘੁੰਮ ਰਹੇ ਹਾਂ ਤੇ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰ ਰਹੇ ਹਾਂ। ਠੀਕ ਆ ਜੀ। ਆ ਸਰੋਂ ਬਹੁਤ, ਸਰੋਂ ਵੀ ਬਹੁਤ ਆ ਤੇ ਕਣਕ ਵੀ ਬਹੁਤ ਹੈ। ਥੋੜ੍ਹੀ ਅੱਗੇ ਕਣਕ ਆ, ਇਹ ਨੇੜੇ ਨੇੜੇ ਇੱਧਰ ਸੜਕ ਜਿਵੇਂ ਪਾਲੀ ਦੇ ਏਰੀਏ ਨੂੰ ਥੋੜ੍ਹੀ ਜਿਹੀ ਸਰੋਂ ਦਾ ਏਰੀਆ ਜ਼ਿਆਦਾ, ਇੱਧਰ ਕਣਕ ਆ, ਦੇਖ ਲਓ ਜੀ। ਚਲੋ ਠੀਕ ਆ ਜੀ, ਹੁਣ ਆਪਾਂ ਇੰਨੇ ਕਿੰਨੀ ਕੁ ਵੀ ਤੁਹਾਨੂੰ ਸਰੋਂ ਦੇ ਦਰਸ਼ਨ ਕਰਵਾਈ ਚੱਲੀਏ। ਅੱਜ ਦਾ ਵਲੋਗ ਆਪਣਾ ਆ ਛੋਟਾ ਜਿਹਾ ਹੀ ਆ,
तो ये सीधर
हम्म।
ਕੋਈ ਜ਼ਿਆਦਾ ਵੱਡਾ ਆਪਣਾ ਵਲੋਗ ਅੱਜ ਆਪਾਂ ਨਹੀਂ ਬਣਾ ਸਕਦੇ।
ये गांव में घूमने चला अंडा।
ਤੇ
है।
ये आ गांव तो घूम के चले थे, ये बाहर से चले?
इस गांव में।
नहीं नहीं, गांव में जाने का क्या फायदा अब तो।
हाँ, सीधे पाली रोड चले उस रात वाला।
पाली पाली रोड अपन निकलना किधर से निकले?
पाई रोड से यही निकलेगा।
यही लिखा पाली रोड बना दिया।
ਚਲੋ ਠੀਕ ਆ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਆਪਣਾ ਫੇਸਬੁੱਕ,
अभी तो तुम्हारे यार फॉलोवर्स बढ़ रही है, क्या चक्कर है?
ਆਪਣੀ ਫੇਸਬੁੱਕ ਤੇ
फॉलोवर्स नहीं बढ़ रहे हैं, कम ही फॉलोवर्स है।
ਲਾਈਕ ਸ਼ੇਅਰ ਕਮੈਂਟ ਕਰੋ, combine lover Facebook page, Instagram Harjot vlog ਤੇ ਆਪਣਾ ਜਿਹੜਾ YouTube ਤੇ ਚੈਨਲ ਤੁਹਾਨੂੰ ਪਤਾ ਹਰਜੋਤ ਵਲੌਗ ਸੇਖੋਂ ਸੁਲਹਾਣੀ ਵਾਲਿਆਂ ਦੇ ਨਾਂ ਤੇ, ਸ਼ੇਅਰ ਕਮੈਂਟ ਕਰੋ।